ਦੇਖੋ, ਆਹ ਚਿੜੀ ਕੋਸ਼ਿਸ਼ ਕਰ ਰਹੀ ਹੈ ਆਪਣੇ ਬੱਚਿਆਂ ਤੱਕ ਪਹੁੰਚਣ ਦੀ। ਆਹ ਦੇਖੋ, ਇੱਕ ਵੇਸਟ ਬਾਲ ਹੀ ਸੀ ਨਾ, ਬਾਲ ਦੇ ਵਿੱਚ ਇਹਨੇ ਆਪਣੇ ਬੱਚੇ ਦਿੱਤੇ ਹੋਏ ਆ। ਵੀ ਇਹਨਾਂ ਨੂੰ ਦਿੱਕਤ ਹੀ ਇੰਨੀ ਹੋ ਗਈ ਵਿਚਾਰਿਆਂ ਨੂੰ। ਉਹ ਦੇਖੋ, ਫੇਰ ਬਾਹਰ ਨਿਕਲੇ। ਆਹ ਦੇਖੋ, ਤੁਹਾਨੂੰ ਇਹ ਇੱਕ ਚੀਜ਼ ਵਿਖਾਉਣਾ। ਆਹ ਦੇਖੋ, ਹੈਗਾ ਗਰਾਊਂਡ ਵਾਲੀਬਾਲ ਦਾ, ਠੀਕ ਹੈ। ਇਹਨਾਂ ਨੇ ਮੁੰਡਿਆਂ ਨੇ ਇੱਥੇ ਆਹ ਬਾਲ ਜਿਹੜੀ ਖਰਾਬ ਹੋ ਜਾਂਦੀ ਹੈ, ਇਹ ਬਾਲ ਟੰਗਤੀ, ਵੈਸੇ ਹੀ ਟੰਗਤੀ। ਤੁਸੀਂ ਐਂ ਦੇਖੋ ਵੀ ਇਹਦੇ ਵਿੱਚ ਚਿੜੀ ਨੇ ਆਲ੍ਹਣਾ ਬਣਾਇਆ। ਹੁਣ ਜਦੋਂ ਇਹਨੂੰ ਜਗ੍ਹਾ ਨਹੀਂ ਮਿਲਦੀ ਕਿਤੇ, ਫਿਰ ਇਹਨੇ ਕਿਤੇ ਨਾ ਕਿਤੇ ਤਾਂ ਆਲ੍ਹਣਾ ਬਣਾਉਣਾ ਹੀ ਹੈ ਨਾ। ਆਹ ਹੁਣ ਇਹਦੇ ਵਿੱਚ ਆਲ੍ਹਣਾ ਬਣਾਇਆ ਹੋਇਆ। ਮੈਂ ਤੁਹਾਨੂੰ ਇਹ ਜ਼ੂਮ ਕਰਕੇ ਨਾ ਆਪਾਂ, ਕਿਉਂਕਿ ਇਹ ਪੰਛੀ ਡਰ ਜਾਂਦਾ, ਮੈਂ ਤੁਹਾਨੂੰ ਕੈਮਰਾ ਲਿਆਉਂਗਾ ਇੱਕ ਦਿਨ, ਕੈਮਰੇ ਨਾਲ ਮੈਂ ਵੀਡੀਓ ਬਣਾ ਕੇ ਫਿਰ ਪਾਉਂਗਾ। ਤੇ ਆਹ ਵੈਸੇ ਹੀ ਮੈਂ ਇਹ ਚੀਜ਼ ਬਣਾਈ ਸੀ ਵੀ ਤੁਹਾਨੂੰ ਦੱਸਿਆ ਜਾਵੇ ਵੀ ਕਿੰਨੀਆਂ ਦਿੱਕਤਾਂ ਨੇ ਪੰਛੀਆਂ ਨੂੰ, ਆਪਾਂ ਕਿੰਨੇ ਘਰ ਉਹਨਾਂ ਦੇ ਖਤਮ ਕਰਤੇ। ਹੁਣ ਉਹਨਾਂ ਕੋਲੇ ਰਹਿਣ ਨੂੰ ਜਗ੍ਹਾ ਨਹੀਂ, ਜਿੱਥੇ ਉਹਨਾਂ ਨੂੰ ਥੋੜ੍ਹੀ ਸਪੇਸ ਮਿਲਦੀ ਆ ਉੱਥੇ ਉਹ ਆਲ੍ਹਣੇ ਬਣਾ ਦਿੰਦੇ। ਕਈ ਜਗ੍ਹਾ ਤਾਂ ਇੱਦੂ ਥੋੜ੍ਹੀਆਂ ਜਿਹੀਆਂ ਮੋਟੀਆਂ ਪਾਈਪਾਂ ਹੁੰਦੀਆਂ, ਪਾਈਪਾਂ ਦੇ ਵਿੱਚ ਹੀ ਜਿਹੜਾ ਉਹ ਆਲ੍ਹਣੇ ਬਣਾ ਲੈਂਦੀਆਂ। ਤੇ ਵੀ ਇੰਨਾ ਦਿੱਕਤ ਹੋ ਗਈ ਪੰਛੀਆਂ ਨੂੰ, ਉੱਪਰੋਂ ਆਪਾਂ ਕਹਿ ਦਿੰਦੇ ਹਾਂ ਵੀ ਯਾਰ ਇਹਨਾਂ ਨੂੰ ਆਲਸੀ ਬਣਾਉਣੇ ਆ। ਤੇ ਮੈਂ ਤੁਹਾਨੂੰ ਕੈਮਰਾ ਲਿਆ ਕੇ, ਆਹ ਦੇਖੋ ਹੁਣ ਮੇਲ ਆ ਗਿਆ। ਇਹ ਦੇਖੋ ਗਰਾਊਂਡ ਆ, ਦੇਖੋ ਗਰਾਊਂਡ ਦੇ ਵਿੱਚ ਵੈਸੇ ਹੀ ਕਿਸੇ ਨੇ ਊਈਂ ਬਾਲ ਟੰਗਤੀ ਚੌੜ ਦੇ ਕਰਕੇ, ਉਹਦੇ ਵਿੱਚ ਹੀ ਇਹਨਾਂ ਨੇ ਜਿਹੜਾ ਆਪਦਾ ਆਲ੍ਹਣਾ ਬਣਾਇਆ। ਇਹਦੇ ਵਿੱਚ ਬੱਚੇ ਹੈਗੇ ਆ। ਮੈਂ ਕਲੀਅਰ ਤੁਹਾਨੂੰ ਵਿਖਾਊਂਗਾ ਕੈਮਰੇ ਨਾਲ। ਵੀ ਮੇਰਾ ਕਹਿਣ ਦਾ ਭਾਵ ਇਹੀ ਹੈ ਵੀ ਆਪਾਂ ਇਹਨਾਂ ਦੀਆਂ ਇਹਨਾਂ ਦੀਆਂ ਜਗ੍ਹਾ ਜਿਹੜੀਆਂ ਹੈਗੀਆਂ ਸੀ ਉਹ ਉਜਾੜਤੀਆਂ, ਇਹਦੇ ਕਰਕੇ ਇਹਨਾਂ ਨੂੰ ਦਿੱਕਤ ਆਈ ਆ, ਜਗ੍ਹਾ ਦੀ ਕਮੀ ਕਰਕੇ। ਬਰੀਡਿੰਗ ਕਰਨ ਦਾ ਇਹਨਾਂ ਕੋਲੇ ਜਗ੍ਹਾ ਨਹੀਂ ਸੀ, ਇਹਦੇ ਕਰਕੇ ਇਹਨਾਂ ਦੀ ਗਿਣਤੀ ਘਟੀ ਗਈ। ਆਪਾਂ ਨੈਸਟ ਬਾਕਸ ਲਾਏ ਤਾਂ ਇਹਨਾਂ ਨੇ ਉੱਥੇ ਆਲ੍ਹਣੇ ਬਣਾਉਣੇ ਸ਼ੁਰੂ ਕਰਤੇ ਉਹਦੇ ਵਿੱਚ। ਤੇ ਇਹ ਵੀ ਇੱਕ ਜਗ੍ਹਾ ਹੀ ਦਿੱਤੀ ਹੈ ਜਿਹੜੇ ਵੀ ਵੀਰ ਨੇ ਵਿਚਾਰੇ ਨੇ ਲਾਇਆ, ਵਧੀਆ ਉਹਨੇ ਚੰਗਾ ਕੰਮ ਹੀ ਕੀਤਾ। ਚਲੋ ਇਹਨਾਂ ਨੇ ਬੱਚੇ ਇਹਦੇ ਵਿੱਚ ਰੱਖ ਲਏ।